ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਇਸ ਚੈਨਲ ਉੱਤੇ ਪੁਰਾਣੇ ਵਿਰਸੇ ਨਾਲ ਸੰਬੰਧਿਤ ਵੀਡੀਓ ਜੇਕਰ ਤੁਹਾਨੂੰ ਪਸੰਦ ਆ ਰਹੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਇਸ ਚੈਨਲ ਉੱਤੇ ਪੁਰਾਣੇ ਵਿਰਸੇ ਨਾਲ ਸੰਬੰਧਿਤ ਵੀਡੀਓ ਜੇਕਰ ਤੁਹਾਨੂੰ ਪਸੰਦ ਆ ਰਹੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਖੇਤੀਬਾੜੀ ਸੰਦਾਂ ਅਧੀਨ ਘੁਲਾੜੀ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਖੇਤੀਬਾੜੀ ਸੰਦਾਂ ਅਧੀਨ ਘੁਲਾੜੀ ਬਾਰੇ ਗੱਲ ਕਰਾਂਗੇ।
ਗੰਨਾ ਪੀੜਨ ਲਈ ਬਣੇ ਸੰਦ ਨੂੰ ਘੁਲਾੜੀ ਕਹਿੰਦੇ ਹਨ।
ਗੰਨਾ ਪੀੜਨ ਲਈ ਬਣੇ ਸੰਦ ਨੂੰ ਘੁਲਾੜੀ ਕਹਿੰਦੇ ਹਨ।
ਕਈ ਇਲਾਕਿਆਂ ਵਿੱਚ ਘੁਲਾੜੀ ਨੂੰ ਬੇਲਣਾ ਵੀ ਕਿਹਾ ਜਾਂਦਾ ਹੈ।
ਕਈ ਇਲਾਕਿਆਂ ਵਿੱਚ ਘੁਲਾੜੀ ਨੂੰ ਬੇਲਣਾ ਵੀ ਕਿਹਾ ਜਾਂਦਾ ਹੈ।
ਘੁਲਾੜੀ ਨਾਲ ਗੰਨਾ ਪੀੜ ਕੇ ਗੰਨੇ ਦਾ ਰਸ ਕੱਢਿਆ ਜਾਂਦਾ ਹੈ।
ਘੁਲਾੜੀ ਨਾਲ ਗੰਨਾ ਪੀੜ ਕੇ ਗੰਨੇ ਦਾ ਰਸ ਕੱਢਿਆ ਜਾਂਦਾ ਹੈ।
ਗੰਨੇ ਦੇ ਰਸ ਨੂੰ ਕੜਾਹੇ ਵਿੱਚ ਪਾ ਕੇ ਵਹਿਣੀ ਉੱਪਰ ਰੱਖਿਆ ਜਾਂਦਾ ਹੈ।
ਗੰਨੇ ਦੇ ਰਸ ਨੂੰ ਕੜਾਹੇ ਵਿੱਚ ਪਾ ਕੇ ਵਹਿਣੀ ਉੱਪਰ ਰੱਖਿਆ ਜਾਂਦਾ ਹੈ।
ਵਹਿਣੀ ਹੇਠ ਅੱਗ ਬਾਲ ਕੇ ਰਸ ਨੂੰ ਪਕਾ ਕੇ ਗੁੜ ਬਣਾਇਆ ਜਾਂਦਾ ਹੈ।
ਵਹਿਣੀ ਹੇਠ ਅੱਗ ਬਾਲ ਕੇ ਰਸ ਨੂੰ ਪਕਾ ਕੇ ਗੁੜ ਬਣਾਇਆ ਜਾਂਦਾ ਹੈ।
ਹੁਣ ਮੈਂ ਤੁਹਾਨੂੰ ਘੁਲਾੜੀ ਦੀ ਬਣਤਰ ਤੇ ਘੁਲਾੜੀ ਦੇ ਹਰ ਹਿੱਸੇ ਬਾਰੇ ਦੱਸਣ ਦੀ ਕੋਸ਼ਿਸ਼ ਕਰਦੀ ਹਾਂ।
ਹੁਣ ਮੈਂ ਤੁਹਾਨੂੰ ਘੁਲਾੜੀ ਦੀ ਬਣਤਰ ਤੇ ਘੁਲਾੜੀ ਦੇ ਹਰ ਹਿੱਸੇ ਬਾਰੇ ਦੱਸਣ ਦੀ ਕੋਸ਼ਿਸ਼ ਕਰਦੀ ਹਾਂ।
ਘੁਲਾੜੀ ਪਹਿਲਾਂ ਸਾਰੀ ਦੀ ਸਾਰੀ ਲੱਕੜ ਦੀ ਬਣਾਈ ਜਾਂਦੀ ਸੀ।
ਘੁਲਾੜੀ ਪਹਿਲਾਂ ਸਾਰੀ ਦੀ ਸਾਰੀ ਲੱਕੜ ਦੀ ਬਣਾਈ ਜਾਂਦੀ ਸੀ।
ਉਹਨਾਂ ਸਮਿਆਂ ਵਿੱਚ ਗੰਨਿਆਂ ਨੂੰ ਘੁਲਾੜੀ ਵਿੱਚ ਦੋ ਵੇਰ ਪੀੜਿਆ ਜਾਂਦਾ ਸੀ।
ਉਹਨਾਂ ਸਮਿਆਂ ਵਿੱਚ ਗੰਨਿਆਂ ਨੂੰ ਘੁਲਾੜੀ ਵਿੱਚ ਦੋ ਵੇਰ ਪੀੜਿਆ ਜਾਂਦਾ ਸੀ।
ਪਹਿਲੀ ਵੇਰ ਗੰਨਿਆਂ ਨੂੰ ਪੀੜ ਕੇ ਇੱਕ ਪਾਸੇ ਰੱਖ ਦਿੱਤਾ ਜਾਂਦਾ ਸੀ।
ਪਹਿਲੀ ਵੇਰ ਗੰਨਿਆਂ ਨੂੰ ਪੀੜ ਕੇ ਇੱਕ ਪਾਸੇ ਰੱਖ ਦਿੱਤਾ ਜਾਂਦਾ ਸੀ।
ਫੇਰ ਘੁਲਾੜੀ ਦੇ ਬੇਲਣਿਆਂ ਨੂੰ ਕੱਸ ਕੇ ਹੋਰ ਨੇੜੇ ਕੀਤਾ ਜਾਂਦਾ ਸੀ।
ਫੇਰ ਘੁਲਾੜੀ ਦੇ ਬੇਲਣਿਆਂ ਨੂੰ ਕੱਸ ਕੇ ਹੋਰ ਨੇੜੇ ਕੀਤਾ ਜਾਂਦਾ ਸੀ।
ਫੇਰ ਇੱਕ ਵੇਰ ਪੀੜੇ ਗੰਨਿਆਂ ਨੂੰ ਦੁਬਾਰਾ ਪੀੜ ਕੇ ਪੂਰਾ ਰਸ ਕੱਢਿਆ ਜਾਂਦਾ ਸੀ।
ਫੇਰ ਇੱਕ ਵੇਰ ਪੀੜੇ ਗੰਨਿਆਂ ਨੂੰ ਦੁਬਾਰਾ ਪੀੜ ਕੇ ਪੂਰਾ ਰਸ ਕੱਢਿਆ ਜਾਂਦਾ ਸੀ।
ਹੁਣ ਘੁਲਾੜੀ ਸਾਰੀ ਦੀ ਸਾਰੀ ਲੋਹੇ ਦੀ ਦੇਗ ਦੀ ਬਣੀ ਹੁੰਦੀ ਹੈ।
ਹੁਣ ਘੁਲਾੜੀ ਸਾਰੀ ਦੀ ਸਾਰੀ ਲੋਹੇ ਦੀ ਦੇਗ ਦੀ ਬਣੀ ਹੁੰਦੀ ਹੈ।
ਸਭ ਤੋਂ ਹੇਠਲੇ ਹਿੱਸੇ ਨੂੰ, ਜਿੱਥੇ ਰਸ ਨਿਕਲ ਕੇ ਡਿੱਗਦਾ ਹੈ ਤੇ ਜਿਸ 'ਤੇ ਬੇਲਣੇ ਫਿੱਟ ਹੁੰਦੇ ਹਨ, ਉਸ ਨੂੰ ਪਾਰੀ ਕਹਿੰਦੇ ਹਨ।
ਸਭ ਤੋਂ ਹੇਠਲੇ ਹਿੱਸੇ ਨੂੰ, ਜਿੱਥੇ ਰਸ ਨਿਕਲ ਕੇ ਡਿੱਗਦਾ ਹੈ ਤੇ ਜਿਸ 'ਤੇ ਬੇਲਣੇ ਫਿੱਟ ਹੁੰਦੇ ਹਨ, ਉਸ ਨੂੰ ਪਾਰੀ ਕਹਿੰਦੇ ਹਨ।
ਪਾਰੀ ਪਰਾਤ ਦੀ ਤਰ੍ਹਾਂ ਸਿਰਿਆਂ ਤੋਂ ਉੱਚੀ ਹੁੰਦੀ ਹੈ ਤਾਂ ਜੋ ਰਸ ਬਾਹਰ ਨਾ ਡੁੱਲ੍ਹੇ।
ਪਾਰੀ ਪਰਾਤ ਦੀ ਤਰ੍ਹਾਂ ਸਿਰਿਆਂ ਤੋਂ ਉੱਚੀ ਹੁੰਦੀ ਹੈ ਤਾਂ ਜੋ ਰਸ ਬਾਹਰ ਨਾ ਡੁੱਲ੍ਹੇ।
ਪਾਰੀ ਦਾ ਅਗਲਾ ਹਿੱਸਾ ਪਰਨਾਲੇ ਦੀ ਸ਼ਕਲ ਦਾ ਹੁੰਦਾ ਹੈ, ਜਿਸ ਨੂੰ ਪਰਨਾਲਾ ਹੀ ਕਹਿੰਦੇ ਹਨ।
ਪਾਰੀ ਦਾ ਅਗਲਾ ਹਿੱਸਾ ਪਰਨਾਲੇ ਦੀ ਸ਼ਕਲ ਦਾ ਹੁੰਦਾ ਹੈ, ਜਿਸ ਨੂੰ ਪਰਨਾਲਾ ਵੀ ਕਹਿੰਦੇ ਹਨ।
ਇਸ ਪਰਨਾਲੇ ਵਿੱਚੋਂ ਦੀ ਹੋ ਕੇ ਹੀ ਰਸ ਬਹੇ ਜਾਂ ਪੀਪੇ ਵਿੱਚ ਡਿੱਗਦਾ ਹੈ।
ਇਸ ਪਰਨਾਲੇ ਵਿੱਚੋਂ ਦੀ ਹੋ ਕੇ ਹੀ ਰਸ ਬਹੇ ਜਾਂ ਪੀਪੇ ਵਿੱਚ ਡਿੱਗਦਾ ਹੈ।
ਘੁਲਾੜੀ ਦੇ ਅਗਲੇ ਹਿੱਸੇ ਵਿੱਚ ਦੋ ਬੇਲਣੇ ਲੱਗੇ ਹੁੰਦੇ ਹਨ ਤੇ ਇੱਕ ਵੇਲਣਾ ਪਿਛਲੇ ਪਾਸੇ ਹੁੰਦਾ ਹੈ।
ਘੁਲਾੜੀ ਦੇ ਅਗਲੇ ਹਿੱਸੇ ਵਿੱਚ ਦੋ ਬੇਲਣੇ ਲੱਗੇ ਹੁੰਦੇ ਹਨ ਤੇ ਇੱਕ ਵੇਲਣਾ ਪਿਛਲੇ ਪਾਸੇ ਹੁੰਦਾ ਹੈ।
ਇਹਨਾਂ ਬੇਲਣਿਆਂ ਦੇ ਹੇਠਲੇ ਹਿੱਸੇ ਪਾਰੀ ਵਿੱਚ ਸੈੱਟ ਕੀਤੇ ਹੁੰਦੇ ਹਨ।
ਇਹਨਾਂ ਬੇਲਣਿਆਂ ਦੇ ਹੇਠਲੇ ਹਿੱਸੇ ਪਾਰੀ ਵਿੱਚ ਸੈੱਟ ਕੀਤੇ ਹੁੰਦੇ ਹਨ।
ਤਿੰਨਾਂ ਬੇਲਣਿਆਂ ਉੱਪਰ ਦੇਗ ਦਾ ਢੱਕਣ ਲੱਗਿਆ ਹੁੰਦਾ ਹੈ, ਜਿਸ ਨੂੰ ਧੱਕੜ ਕਹਿੰਦੇ ਹਨ।
ਤਿੰਨਾਂ ਬੇਲਣਿਆਂ ਉੱਪਰ ਦੇਗ ਦਾ ਢੱਕਣ ਲੱਗਿਆ ਹੁੰਦਾ ਹੈ, ਜਿਸ ਨੂੰ ਧੱਕੜ ਕਹਿੰਦੇ ਹਨ।
ਕਈ ਇਲਾਕਿਆਂ ਵਿੱਚ ਧੱਕੜ ਨੂੰ ਸਿਰਕੋਪ ਵੀ ਕਹਿੰਦੇ ਹਨ।
ਕਈ ਇਲਾਕਿਆਂ ਵਿੱਚ ਧੱਕੜ ਨੂੰ ਸਿਰਕੋਪ ਵੀ ਕਹਿੰਦੇ ਹਨ।
ਇਸ ਧੱਕੜ ਵਿੱਚ ਬੇਲਣਿਆਂ ਦੇ ਉੱਪਰਲੇ ਪਤਲੇ ਸਿਰੇ ਫਿੱਟ ਕੀਤੇ ਜਾਂਦੇ ਹਨ।
ਇਸ ਧੱਕੜ ਵਿੱਚ ਬੇਲਣਿਆਂ ਦੇ ਉੱਪਰਲੇ ਪਤਲੇ ਸਿਰੇ ਫਿੱਟ ਕੀਤੇ ਜਾਂਦੇ ਹਨ।
ਧੱਕੜ ਵਿੱਚ ਇੱਕ ਮੋਰੀ ਹੁੰਦੀ ਹੈ, ਜਿੱਥੋਂ ਦੀ ਵੱਡੇ ਬੇਲਣੇ ਦਾ ਸਿਰਾ ਬਾਹਰ ਨਿਕਲਿਆ ਹੁੰਦਾ ਹੈ।
ਧੱਕੜ ਵਿੱਚ ਇੱਕ ਮੋਰੀ ਹੁੰਦੀ ਹੈ, ਜਿੱਥੋਂ ਦੀ ਵੱਡੇ ਬੇਲਣੇ ਦਾ ਸਿਰਾ ਬਾਹਰ ਨਿਕਲਿਆ ਹੁੰਦਾ ਹੈ।
ਇਸ ਸਿਰੇ ਵਿੱਚ ਲੋਹੇ ਦੀ ਦੇਗ ਦਾ ਟੋਪਾ ਫਿੱਟ ਕੀਤਾ ਜਾਂਦਾ ਹੈ।
ਇਸ ਸਿਰੇ ਵਿੱਚ ਲੋਹੇ ਦੀ ਦੇਗ ਦਾ ਟੋਪਾ ਫਿੱਟ ਕੀਤਾ ਜਾਂਦਾ ਹੈ।
ਇਸ ਟੋਪੇ ਨੂੰ ਘੁਲਾੜੀ ਦਾ ਸਿਰ ਵੀ ਕਹਿੰਦੇ ਹਨ।
ਇਸ ਟੋਪੇ ਨੂੰ ਘੁਲਾੜੀ ਦਾ ਸਿਰ ਵੀ ਕਹਿੰਦੇ ਹਨ।
ਇਸ ਟੋਪੇ ਭਾਵ ਸਿਰ ਵਿੱਚ ਘੁਲਾੜੀ ਨੂੰ ਚਲਾਉਣ ਲਈ ਲੱਕੜ ਦੀ ਗਰਦਨ ਪਾਈ ਜਾਂਦੀ ਹੈ।
ਇਸ ਟੋਪੇ ਭਾਵ ਸਿਰ ਵਿੱਚ ਘੁਲਾੜੀ ਨੂੰ ਚਲਾਉਣ ਲਈ ਲੱਕੜ ਦੀ ਗਰਦਨ ਪਾਈ ਜਾਂਦੀ ਹੈ।
ਗਰਦਨ ਨਾਲ ਬਲਦਾਂ ਬਲਦਾਂ ਦੀ ਜੋੜੀ ਜਾਂ ਊਠ ਜੋੜ ਕੇ ਹੀ ਘੁਲਾੜੀ ਚਲਾਈ ਜਾਂਦੀ ਹੈ।
ਗਰਦਨ ਨਾਲ ਬਲਦਾਂ ਬਲਦਾਂ ਦੀ ਜੋੜੀ ਜਾਂ ਊਠ ਜੋੜ ਕੇ ਹੀ ਘੁਲਾੜੀ ਚਲਾਈ ਜਾਂਦੀ ਹੈ।
ਪਾਰੀ ਤੇ ਧੱਕੜ ਨੂੰ ਆਪਸ ਵਿੱਚ ਜੋੜਨ ਲਈ ਬੇਲਣਿਆਂ ਦੇ ਬਾਹਰ ਦੋਵੇਂ ਪਾਸੇ ਦੋ ਬਾਹੀਆਂ ਲੱਗੀਆਂ ਹੁੰਦੀਆਂ ਹਨ।
ਪਾਰੀ ਤੇ ਧੱਕੜ ਨੂੰ ਆਪਸ ਵਿੱਚ ਜੋੜਨ ਲਈ ਬੇਲਣਿਆਂ ਦੇ ਬਾਹਰ ਦੋਵੇਂ ਪਾਸੇ ਦੋ ਬਾਹੀਆਂ ਲੱਗੀਆਂ ਇਹ ਬਾਹੀਆਂ ਪਾਰੀ, ਧੱਕੜ ਤੇ ਵੇਲਣਿਆਂ ਨੂੰ ਕੰਟਰੋਲ ਕਰਦੀਆਂ ਹਨ।
ਇਹ ਬਾਹੀਆਂ ਪਾਰੀ, ਧੱਕੜ ਤੇ ਵੇਲਣਿਆਂ ਨੂੰ ਕੰਟਰੋਲ ਕਰਦੀਆਂ ਹਨ। ਵੇਲਣਿਆਂ ਦੇ ਉੱਪਰਲੇ ਸਿਰਿਆਂ ਵਿੱਚ ਦੰਦੇ ਹੁੰਦੇ ਹਨ।
ਵੇਲਣਿਆਂ ਦੇ ਉੱਪਰਲੇ ਸਿਰਿਆਂ ਵਿੱਚ ਦੰਦੇ ਹੁੰਦੇ ਹਨ।
ਅਗਲੇ ਦੋਵੇਂ ਵੇਲਣਿਆਂ ਦੇ ਅੱਗੇ ਦੇਗ ਦੀ ਇੱਕ ਫੱਟੀ ਲਾਈ ਹੁੰਦੀ ਹੈ, ਜਿਸ ਦੇ ਵਿਚਾਲੇ ਇੱਕ ਬੜੀ ਸਾਰੀ ਮੋਰੀ ਹੁੰਦੀ ਹੈ, ਜਿਸ ਨੂੰ ਘੁਲਾੜੀ ਦਾ ਮੂੰਹ ਕਹਿੰਦੇ ਹਨ।
ਅਗਲੇ ਦੋਵੇਂ ਵੇਲਣਿਆਂ ਦੇ ਅੱਗੇ ਦੇਗ ਦੀ ਇੱਕ ਫੱਟੀ ਲਾਈ ਹੁੰਦੀ ਹੈ, ਜਿਸ ਦੇ ਵਿਚਾਲੇ ਇੱਕ ਬੜੀ ਸਾਰੀ ਮੋਰੀ ਹੁੰਦੀ ਹੈ, ਜਿਸ ਨੂੰ ਘੁਲਾੜੀ ਦਾ ਮੂੰਹ ਕਹਿੰਦੇ ਹਨ।
ਇਸ ਮੂੰਹ ਵਿੱਚ ਦੀ ਹੀ ਗੰਨੇ ਘੁਲਾੜੀ ਵਿੱਚ ਲਾ ਕੇ ਰਸ ਕੱਢਿਆ ਜਾਂਦਾ ਹੈ।
ਇਸ ਮੂੰਹ ਵਿੱਚ ਦੀ ਹੀ ਗੰਨੇ ਘੁਲਾੜੀ ਵਿੱਚ ਲਾ ਕੇ ਰਸ ਕੱਢਿਆ ਜਾਂਦਾ ਹੈ।
ਘੁਲਾੜੀ ਦੀ ਪਾਰੀ 'ਤੇ ਜੋ ਬਾਹੀਆਂ ਲੱਗੀਆਂ ਹੁੰਦੀਆਂ ਹਨ, ਉਹ ਪਾਰੀ ਤੋਂ ਹੇਠਾਂ ਵੀ ਵਧੀਆ ਹੁੰਦੀਆਂ ਵਧੀਆਂ ਹੁੰਦੀਆਂ ਹਨ।
ਘੁਲਾੜੀ ਦੀ ਪਾਰੀ 'ਤੇ ਜੋ ਬਾਹੀਆਂ ਲੱਗੀਆਂ ਹੁੰਦੀਆਂ ਹਨ, ਉਹ ਪਾਰੀ ਤੋਂ ਹੇਠਾਂ ਵੀ ਵਧੀਆ ਵਧੀਆਂ ਹੁੰਦੀਆਂ ਹਨ।
ਬਾਹੀਆਂ ਦੇ ਇਹਨਾਂ ਹੇਠਲੇ ਹਿੱਸਿਆਂ ਵਿੱਚ ਗਲੀਆਂ ਹੁੰਦੀਆਂ ਹਨ।
ਬਾਹੀਆਂ ਦੇ ਇਹਨਾਂ ਹੇਠਲੇ ਹਿੱਸਿਆਂ ਵਿੱਚ ਗਲੀਆਂ ਹੁੰਦੀਆਂ ਹਨ।
ਬਾਹੀਆਂ ਦੇ ਇਹਨਾਂ ਹਿੱਸਿਆਂ ਦੇ ਥੱਲੇ ਦੋ-ਦੋ ਮਜ਼ਬੂਤ ਲੱਕੜਾਂ ਦੋਵੇਂ ਪਾਸੇ ਤਿਰਛੀਆਂ ਕਰਕੇ ਧਰਤੀ ਵਿੱਚ ਡੂੰਘੀਆਂ ਗੱਡੀਆਂ ਹੁੰਦੀਆਂ ਹਨ।
ਬਾਹੀਆਂ ਦੇ ਇਹਨਾਂ ਹਿੱਸਿਆਂ ਦੇ ਥੱਲੇ ਦੋ-ਦੋ ਮਜ਼ਬੂਤ ਲੱਕੜਾਂ ਦੋਵੇਂ ਪਾਸੇ ਤਿਰਛੀਆਂ ਕਰਕੇ ਧਰਤੀ ਵਿੱਚ ਡੂੰਘੀਆਂ ਗੱਡੀਆਂ ਹੁੰਦੀਆਂ ਹਨ।
ਇਹਨਾਂ ਲੱਕੜਾਂ ਦੇ ਸਿਰਿਆਂ ਵਿੱਚ ਦੀ ਤੇ ਬਾਹੀਆਂ ਦੇ ਹੇਠਲੇ ਹਿੱਸੇ ਦੀਆਂ ਗਲੀਆਂ ਵਿੱਚ ਦੀ ਲੋਹੇ ਦੇ ਕਾਬਲੇ ਪਾਏ ਜਾਂਦੇ ਹਨ।
ਇਹਨਾਂ ਲੱਕੜਾਂ ਦੇ ਸਿਰਿਆਂ ਵਿੱਚ ਦੀ ਤੇ ਬਾਹੀਆਂ ਦੇ ਹੇਠਲੇ ਹਿੱਸੇ ਦੀਆਂ ਗਲੀਆਂ ਵਿੱਚ ਦੀ ਲੋਹੇ ਦੇ ਕਾਬਲੇ ਪਾਏ ਜਾਂਦੇ ਹਨ।
ਇਸ ਤਰ੍ਹਾਂ ਇਹ ਲੱਕੜਾਂ ਹੀ ਘੁਲਾੜੀ ਨੂੰ ਧਰਤੀ ਨਾਲ ਜਕੜ ਕੇ ਰੱਖਦੀਆਂ ਹਨ।
ਇਸ ਤਰ੍ਹਾਂ ਇਹ ਲੱਕੜਾਂ ਹੀ ਘੁਲਾੜੀ ਨੂੰ ਧਰਤੀ ਨਾਲ ਜਕੜ ਕੇ ਰੱਖਦੀਆਂ ਹਨ।
ਇਹ ਹੈ ਘੁਲਾੜੀ ਦੇ ਹਰ ਹਿੱਸੇ ਦਾ ਵਰਣਨ।
ਇਹ ਹੈ ਘੁਲਾੜੀ ਦੇ ਹਰ ਹਿੱਸੇ ਦਾ ਵਰਣਨ।
ਹੁਣ ਪੰਜਾਬ ਵਿੱਚ ਬਹੁਤ ਹੀ ਘੱਟ ਗੰਨਾ ਘੁਲਾੜੀ 'ਤੇ ਪੀੜਿਆ ਜਾਂਦਾ ਹੈ।
ਹੁਣ ਪੰਜਾਬ ਵਿੱਚ ਬਹੁਤ ਹੀ ਘੱਟ ਗੰਨਾ ਘੁਲਾੜੀ 'ਤੇ ਪੀੜਿਆ ਜਾਂਦਾ ਹੈ।
ਇਸ ਲਈ ਅੱਜ ਦੀ ਬਹੁਤੀ ਪੀੜ੍ਹੀ ਨੂੰ ਤਾਂ ਪੀੜ੍ਹੀ ਨੇ ਤਾਂ ਘੁਲਾੜੀ ਵੇਖੀ ਵੀ ਨਹੀਂ ਹੋਵੇਗੀ।
ਇਸ ਲਈ ਅੱਜ ਦੀ ਬਹੁਤੀ ਪੀੜ੍ਹੀ ਨੂੰ ਤਾਂ ਪੀੜ੍ਹੀ ਨੇ ਤਾਂ ਘੁਲਾੜੀ ਵੇਖੀ ਵੀ ਨਹੀਂ ਹੋਵੇਗੀ।
ਸੋ ਧੰਨਵਾਦ ਜੀ।
ਸੋ ਧੰਨਵਾਦ।